ਪੂਰੇ ਦੇਸ਼ ਭਰ ਵਿੱਚ ਜਿੱਥੇ 8 ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਹਾੜਾ ਮਨਾਇਆ ਗਿਆ, ਉੱਥੇ ਹੀ ਕਈ ਅਜਿਹੀਆਂ ਮਹਿਲਾਵਾਂ ਨੇ ਜੋ ਦੂਸਰਿਆਂ ਲਈ ਪ੍ਰੇਰਣਾ ਬਣੀਆਂ ਹੋਈਆਂ ਨੇ। ਅਜਿਹੀ ਇੱਕ ਮਹਿਲਾ ਹੈ ਜਿਸ ਨੇ ਆਪਣੇ ਮਾਂ-ਬਾਪ ਦੇ ਕੰਧੇ ਦੇ ਨਾਲ ਕੰਧਾ ਜੋੜ ਕੇ ਉਹਨਾਂ ਦੀ ਹਰ ਕਦਮ ਦੇ ਵਿੱਚ ਸਹਾਇਤਾ ਕੀਤੀ, ਖੇਤੀਬਾੜੀ ਤੋਂ ਲੈ ਕੇ ਟਰੈਕਟਰ ਚਲਾਇਆ, ਹੱਥਾਂ ਨਾਲ ਕਟਾਈ ਕੀਤੀ ਤੇ ਘਰ ਦੇ ਕੰਮਕਾਜ ਨੂੰ ਵੀ ਸਾਂਭਿਆ।
ਦਾ ਨਾਮ?
ਲਵਪ੍ਰੀਤ ਕੌਰ।
ਲਵਪ੍ਰੀਤ, ਅੱਜ ਮਹਿਲਾ ਦਿਵਸ ਹੈ, ਕੀ ਕਹਿਣਾ ਚਾਹੋਗੇ ਤੁਸੀਂ? ਕੀ ਕੀ ਕੰਮ ਕਰਦੇ ਹੋ ਘਰ ਦੇ ਵਿੱਚ?
ਮੈਂ ਘਰ ਦੇ ਵਿੱਚ ਆਪਣਾ ਖੇਤੀਬਾੜੀ ਦਾ ਕੰਮ ਕਰਦੀ ਹਾਂ, ਆਪਣਾ ਘਰ ਦਾ ਚੁੱਲ੍ਹੇ ਚੌਂਕੇ ਦਾ ਵੀ ਕੰਮ ਕਰਦੀ ਹਾਂ ਅਤੇ ਖੇਤੀਬਾੜੀ ਦਾ ਲਗਭਗ ਜਿਹੜਾ ਉਹ ਸਾਰਾ ਕੰਮ ਮੈਂ ਖੁਦ ਕਰਦੀ ਹਾਂ।
ਅੱਜ ਮਹਿਲਾ ਦਿਵਸ ਹੈ, ਆਪਣੇ ਮਾਤਾ ਪਿਤਾ ਨੂੰ ਤੁਸੀਂ ਲੜਕਾ ਬਣ ਕੇ ਵਿਖਾਇਆ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਅਬੋਰਸ਼ਨ ਕਰਾਉਂਦੇ ਆ, ਗਰਭਪਾਤ ਕਰਾਉਂਦੇ ਆ?
ਜਿਹੜੇ ਲੋਕ ਇਹ ਸੋਚ ਕੇ ਅਬੋਰਸ਼ਨ ਕਰਵਾਉਂਦੇ ਆ ਕਿ ਸਾਡੇ ਪੇਟ ਦੇ ਵਿੱਚ ਲੜਕੀ ਆ, ਸਾਨੂੰ ਲੜਕਾ ਚਾਹੀਦਾ, ਉਹਨਾਂ ਦੀ ਸੋਚ ਜਿਹੜੀ ਹੈ ਬਹੁਤ ਹੀ ਇੱਕ ਮਤਲਬ ਘਟੀਆ ਕਿਸਮ ਦੀ ਲਾ ਲਓ ਤੁਸੀਂ, ਕਿਉਂਕਿ ਇਹ ਕਿਸੇ ਵੀ ਕਿਤਾਬ ਦੇ ਵਿੱਚ ਨਹੀਂ ਲਿਖਿਆ ਹੈਗਾ ਕਿ ਜਿਹੜੀ ਲੜਕੀ ਆ ਉਹ ਜਾਂ ਵੰਸ਼ ਨਹੀਂ ਚਲਾ ਸਕਦੀ, ਜਾਂ ਉਹ ਘਰ ਦਾ ਕੰਮ ਨਹੀਂ ਕਰ ਸਕਦੀ, ਜਾਂ ਉਹ ਕੋਈ ਬਿਜ਼ਨਸ ਨਹੀਂ ਕਰ ਸਕਦੀ, ਜਾਂ ਉਹ ਜੋਬ ਨਹੀਂ ਕਰ ਸਕਦੀ। ਸਿਰਫ ਲੋੜ ਆ ਅਤੇ ਇੱਕ ਮਾਂ ਪਿਓ ਦੇ ਸਾਥ ਦੀ ਅਤੇ ਇੱਕ ਲੜਕੀ ਨੂੰ ਜਿਹੜਾ ਖੁਦ ਹਿੰਮਤ ਕਰਨ ਦੀ।
ਅੱਜ ਤੁਹਾਡੀ ਸ਼ਾਦੀ ਵੀ ਹੋ ਚੁੱਕੀ ਹੈ, ਕਿਵੇਂ ਸੈਟਿੰਗ ਕੀਤੀ ਕਿ ਤੁਸੀਂ ਅੱਜ ਵੀ ਮਾਂ ਪਿਓ ਦੇ ਘਰ ਹੋ? ਕਿਵੇਂ ਮਨਾਇਆ ਆਪਣੇ ਸਸੁਰਾਲ ਵਾਲਿਆਂ ਨੂੰ, ਆਪਣੇ ਘਰ ਵਾਲਿਆਂ ਨੂੰ?
ਮੇਰੀ ਸੋਚ ਪਹਿਲਾਂ ਤੋਂ ਹੀ ਇਹ ਸੀ ਕਿ ਮੈਂ ਮੁੰਡਾ ਉਹ ਲੱਭਣਾ ਆ ਕਿ ਜਿਹੜਾ ਇੱਥੇ ਮੇਰੇ ਘਰ ਦੇ ਵਿੱਚ ਆਣ ਕੇ ਮੇਰੇ ਪੇਕਿਆਂ ਦੇ ਘਰ ਮੇਰੇ ਨਾਲ ਰਵੇ। ਸੋ ਮੈਨੂੰ ਉਹ ਉਸੇ ਤਰ੍ਹਾਂ ਦਾ ਮੁੰਡਾ ਲੱਭਾ। ਉਹ ਵੀ ਇੱਕ ਫੈਮਿਲੀ ਨੇ, ਅਸੀਂ ਉਹਨਾਂ ਨੂੰ ਪੂਰੀ ਗੱਲ ਆਪਣੀ ਦੱਸੀ, ਉਹਨਾਂ ਨੇ ਸਾਡੀ ਜਿਹੜੀ ਸੋਚ ਆ ਉਹਨੂੰ ਸ਼ਲਾਘਿਆ ਅਤੇ ਉਹ ਮੇਰੇ ਜਿਹੜੇ ਹਸਬੈਂਡ ਆ ਉਹ ਮੇਰੇ ਨਾਲ ਮੇਰੇ ਪੇਕੇ ਘਰ ਦੇ ਵਿੱਚ ਰਹਿ ਰਹੇ।
ਦਾ ਨਾਮ?
ਚਰਨਜੀਤ ਕੌਰ।
ਚਰਨਜੀਤ ਜੀ, ਅੱਜ ਮਹਿਲਾ ਦਿਵਸ ਹੈ, ਤੁਹਾਨੂੰ ਮਾਣ ਹੈ ਆਪਣੀ ਬੇਟੀ ਤੇ ਜਿਹਨੇ ਅੱਜ ਤੱਕ ਬੇਟਾ ਬਣ ਕੇ ਵਿਖਾਇਆ?
ਹਾਂਜੀ, ਸਾਨੂੰ ਮਹਿਲਾ ਦਿਵਸ ਜਿਹੜਾ ਮਨਾਇਆ ਅੱਜ, ਸਾਨੂੰ ਆਪਣੀ ਬੇਟੀ ਦੇ ਉੱਤੇ ਬਹੁਤ ਮਾਣ ਹੈ। ਸਾਨੂੰ ਇੱਕ ਬੇਟੀ ਨਹੀਂ, ਇਹਨੇ ਬੇਟਾ ਬਣ ਕੇ ਸਾਨੂੰ ਵਿਖਾਇਆ। ਅਤੇ ਮੈਂ ਮਹਿਲਾ ਦਿਵਸ ਦੇ ਮਹਿਲਾ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦੀ ਹਾਂ ਵੀ ਜੋ ਗਰਭ ਦੇ ਵਿੱਚ ਬੱਚੀਆਂ ਨੂੰ ਮਾਰਦੀਆਂ ਵਾ, ਉਹ ਬਿਲਕੁਲ ਨਾ ਮਾਰਨ। ਜਿਹੜੀ ਬੇਟੀ ਆ ਉਹ ਬੇਟੇ ਨਾਲੋਂ ਘੱਟ ਨਹੀਂ।
ਕੀ ਕੀ ਕੰਮ ਕਰਦੀ ਹੈ ਲਵਪ੍ਰੀਤ?
ਲਵਪ੍ਰੀਤ ਖੇਤੀ ਦਾ ਕੰਮ ਵੀ ਕਰਦੀ ਆ, ਘਰ ਦਾ ਕੰਮ ਵੀ ਕਰਦੀ ਆ, ਟਰੈਕਟਰ ਵੀ ਚਲਾਉਂਦੀ। ਹੁਣ ਗਾੜੀ ਕਟਾਈ ਦਾ ਕੰਮ ਆਉਣ ਡਿਆ ਵਾ, ਉਹ ਵੀ ਇਹਨੇ ਖੁਦ ਕਰਨਾ ਹੈ। ਮਤਲਬ ਕੋਈ ਕੰਮ ਨਹੀਂ ਜਿਹੜਾ ਬੇਟਾ ਕਰਦਾ ਵਾ ਅਤੇ ਇੱਕ ਬੇਟੀ ਨਹੀਂ ਕਰ ਸਕਦੀ।
ਦਾ ਨਾਮ?
ਲਵਪ੍ਰੀਤ ਕੌਰ।
ਲਵਪ੍ਰੀਤ, ਅੱਜ ਮਹਿਲਾ ਦਿਵਸ ਹੈ, ਕੀ ਕਹਿਣਾ ਚਾਹੋਗੇ ਤੁਸੀਂ? ਕੀ ਕੀ ਕੰਮ ਕਰਦੇ ਹੋ ਘਰ ਦੇ ਵਿੱਚ?
ਮੈਂ ਘਰ ਦੇ ਵਿੱਚ ਆਪਣਾ ਖੇਤੀਬਾੜੀ ਦਾ ਕੰਮ ਕਰਦੀ ਹਾਂ, ਆਪਣਾ ਘਰ ਦਾ ਚੁੱਲ੍ਹੇ ਚੌਂਕੇ ਦਾ ਵੀ ਕੰਮ ਕਰਦੀ ਹਾਂ ਅਤੇ ਖੇਤੀਬਾੜੀ ਦਾ ਲਗਭਗ ਜਿਹੜਾ ਉਹ ਸਾਰਾ ਕੰਮ ਮੈਂ ਖੁਦ ਕਰਦੀ ਹਾਂ।
ਅੱਜ ਮਹਿਲਾ ਦਿਵਸ ਹੈ, ਆਪਣੇ ਮਾਤਾ ਪਿਤਾ ਨੂੰ ਤੁਸੀਂ ਲੜਕਾ ਬਣ ਕੇ ਵਿਖਾਇਆ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਅਬੋਰਸ਼ਨ ਕਰਾਉਂਦੇ ਆ, ਗਰਭਪਾਤ ਕਰਾਉਂਦੇ ਆ?
ਜਿਹੜੇ ਲੋਕ ਇਹ ਸੋਚ ਕੇ ਅਬੋਰਸ਼ਨ ਕਰਵਾਉਂਦੇ ਆ ਕਿ ਸਾਡੇ ਪੇਟ ਦੇ ਵਿੱਚ ਲੜਕੀ ਆ, ਸਾਨੂੰ ਲੜਕਾ ਚਾਹੀਦਾ, ਉਹਨਾਂ ਦੀ ਸੋਚ ਜਿਹੜੀ ਹੈ ਬਹੁਤ ਹੀ ਇੱਕ ਮਤਲਬ ਘਟੀਆ ਕਿਸਮ ਦੀ ਲਾ ਲਓ ਤੁਸੀਂ, ਕਿਉਂਕਿ ਇਹ ਕਿਸੇ ਵੀ ਕਿਤਾਬ ਦੇ ਵਿੱਚ ਨਹੀਂ ਲਿਖਿਆ ਹੈਗਾ ਕਿ ਜਿਹੜੀ ਲੜਕੀ ਆ ਉਹ ਜਾਂ ਵੰਸ਼ ਨਹੀਂ ਚਲਾ ਸਕਦੀ, ਜਾਂ ਉਹ ਘਰ ਦਾ ਕੰਮ ਨਹੀਂ ਕਰ ਸਕਦੀ, ਜਾਂ ਉਹ ਕੋਈ ਬਿਜ਼ਨਸ ਨਹੀਂ ਕਰ ਸਕਦੀ, ਜਾਂ ਉਹ ਜੋਬ ਨਹੀਂ ਕਰ ਸਕਦੀ। ਸਿਰਫ ਲੋੜ ਆ ਅਤੇ ਇੱਕ ਮਾਂ ਪਿਓ ਦੇ ਸਾਥ ਦੀ ਅਤੇ ਇੱਕ ਲੜਕੀ ਨੂੰ ਜਿਹੜਾ ਖੁਦ ਹਿੰਮਤ ਕਰਨ ਦੀ।
ਅੱਜ ਤੁਹਾਡੀ ਸ਼ਾਦੀ ਵੀ ਹੋ ਚੁੱਕੀ ਹੈ, ਕਿਵੇਂ ਸੈਟਿੰਗ ਕੀਤੀ ਕਿ ਤੁਸੀਂ ਅੱਜ ਵੀ ਮਾਂ ਪਿਓ ਦੇ ਘਰ ਹੋ? ਕਿਵੇਂ ਮਨਾਇਆ ਆਪਣੇ ਸਸੁਰਾਲ ਵਾਲਿਆਂ ਨੂੰ, ਆਪਣੇ ਘਰ ਵਾਲਿਆਂ ਨੂੰ?
ਮੇਰੀ ਸੋਚ ਪਹਿਲਾਂ ਤੋਂ ਹੀ ਇਹ ਸੀ ਕਿ ਮੈਂ ਮੁੰਡਾ ਉਹ ਲੱਭਣਾ ਆ ਕਿ ਜਿਹੜਾ ਇੱਥੇ ਮੇਰੇ ਘਰ ਦੇ ਵਿੱਚ ਆਣ ਕੇ ਮੇਰੇ ਪੇਕਿਆਂ ਦੇ ਘਰ ਮੇਰੇ ਨਾਲ ਰਵੇ। ਸੋ ਮੈਨੂੰ ਉਹ ਉਸੇ ਤਰ੍ਹਾਂ ਦਾ ਮੁੰਡਾ ਲੱਭਾ। ਉਹ ਵੀ ਇੱਕ ਫੈਮਿਲੀ ਨੇ ਅਸੀਂ ਉਹਨਾਂ ਨੂੰ ਪੂਰੀ ਗੱਲ ਆਪਣੀ ਦੱਸੀ, ਉਹਨਾਂ ਨੇ ਸਾਡੀ ਜਿਹੜੀ ਸੋਚ ਆ ਉਹਨੂੰ ਸ਼ਲਾਘਿਆ ਅਤੇ ਉਹ ਮੇਰੇ ਜਿਹੜੇ ਹਸਬੈਂਡ ਆ ਉਹ ਮੇਰੇ ਨਾਲ ਮੇਰੇ ਪੇਕੇ ਘਰ ਦੇ ਵਿੱਚ ਰਹਿ ਰਹੇ।
ਚਰਨਜੀਤ ਕੌਰ।
ਚਰਨਜੀਤ ਜੀ, ਅੱਜ ਮਹਿਲਾ ਦਿਵਸ ਹੈ, ਤੁਹਾਨੂੰ ਮਾਣ ਹੈ ਆਪਣੀ ਬੇਟੀ ਤੇ ਜਿਹਨੇ ਅੱਜ ਤੱਕ ਬੇਟਾ ਬਣ ਕੇ ਵਿਖਾਇਆ?
ਹਾਂਜੀ, ਸਾਨੂੰ ਮਹਿਲਾ ਦਿਵਸ ਜਿਹੜਾ ਮਨਾਇਆ ਅੱਜ, ਸਾਨੂੰ ਆਪਣੀ ਬੇਟੀ ਦੇ ਉੱਤੇ ਬਹੁਤ ਮਾਣ ਹੈ। ਸਾਨੂੰ ਇੱਕ ਬੇਟੀ ਨਹੀਂ, ਇਹਨੇ ਬੇਟਾ ਬਣ ਕੇ ਸਾਨੂੰ ਵਿਖਾਇਆ। ਅਤੇ ਮੈਂ ਮਹਿਲਾ ਦਿਵਸ ਦੇ ਮਹਿਲਾ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦੀ ਹਾਂ ਵੀ ਜੋ ਗਰਭ ਦੇ ਵਿੱਚ ਬੱਚੀਆਂ ਨੂੰ ਮਾਰਦੀਆਂ ਵਾ, ਉਹ ਬਿਲਕੁਲ ਨਾ ਮਾਰਨ। ਜਿਹੜੀ ਬੇਟੀ ਆ ਉਹ ਬੇਟੇ ਨਾਲੋਂ ਘੱਟ ਨਹੀਂ।
ਕੀ ਕੀ ਕੰਮ ਕਰਦੀ ਹੈ ਲਵਪ੍ਰੀਤ?
ਲਵਪ੍ਰੀਤ ਖੇਤੀ ਦਾ ਕੰਮ ਵੀ ਕਰਦੀ ਆ, ਘਰ ਦਾ ਕੰਮ ਵੀ ਕਰਦੀ ਆ, ਟਰੈਕਟਰ ਵੀ ਚਲਾਉਂਦੀ। ਹੁਣ ਗਾੜੀ ਕਟਾਈ ਦਾ ਕੰਮ ਆਉਣ ਡਿਆ ਵਾ, ਉਹ ਵੀ ਇਹਨੇ ਖੁਦ ਕਰਨਾ ਹੈ। ਮਤਲਬ ਕੋਈ ਕੰਮ ਨਹੀਂ ਜਿਹੜਾ ਬੇਟਾ ਕਰਦਾ ਵਾ ਅਤੇ ਇੱਕ ਬੇਟੀ ਨਹੀਂ ਕਰ ਸਕਦੀ।